ਸਤਿਗੁਰੂ ਜੀ ਧਰਮਸਾਲ ਦੇ ਵਿੱਚੋਂ ਨਿਕਲੇ, ਹੱਥ ਵਿੱਚ ਅਣਘੜਤ ਜਿਹਾ ਸੋਟਾ ਪਕੜ ਲਿਆ, ਡੰਡਾ ਪਕੜ ਲਿਆ, ਬਹੁਤ ਸਾਰੀਆਂ ਗੰਦੀਆਂ ਮੰਦੀਆਂ ਲੀਰਾਂ ਬੰਨੀਆਂ ਹੋਈਆਂ ਨੇ, ਮੈਲਾ ਕੁਚੈਲਾ ਜਿਹਾ ਚੋਲਾ ਪਾ ਲਿਆ, ਨਾਲ ਕੁਝ ਕੁੱਤੇ ਕੁੱਤੀਆਂ ਲੈ ਲਈਆਂ ਨੇ ਤੇ ਬਾਹਰ ਨੂੰ ਚੱਲ ਪਏ ਨੇ। ਬੇਅੰਤ ਸੰਗਤਾਂ ਚੱਲੀਆਂ ਨੇ ਮਗਰ, ਤੇ ਜਦੋਂ ਬੇਅੰਤ ਸੰਗਤਾਂ ਚੱਲੀਆਂ ਨੇ ਨਾ, ਤੇ ਇਤਿਹਾਸ ਕਹਿੰਦਾ ਹੈ ਕਿ ਸਤਿਗੁਰਾਂ ਨੇ ਰਸਤੇ ਦੇ ਵਿੱਚ ਚਾਂਦੀ ਦੇ ਰੁਪਈਏ ਸੁੱਟਣੇ ਸ਼ੁਰੂ ਕਰ ਦਿੱਤੇ। ਕੋਈ ਚਾਂਦੀ ਦੇ ਰੁਪਈਏ ਚੁਗਣ ਲੱਗ ਪਿਆ। ਅੱਗੇ ਗਏ, ਸਤਿਗੁਰਾਂ ਨੇ ਸੋਨੇ ਦੀਆਂ ਮੋਹਰਾਂ ਖਿਲਾਰ ਦਿੱਤੀਆਂ, ਬਾਕੀ ਰਹਿੰਦੇ ਸੋਨੇ ਦੀਆਂ ਮੋਹਰਾਂ ਦੇ ਵਿੱਚ ਉਲਝ ਕੇ ਰਹਿ ਗਏ, ਤੇ ਜਿਹੜੇ ਕੁਝ ਕੁ ਬਚੇ ਨਾ, ਉਹ ਸਾਹਿਬ ਨੇ ਕਹਿੰਦੇ ਹੀਰੇ ਮੋਤੀ ਸੁੱਟਣੇ ਸ਼ੁਰੂ ਕਰ ਦਿੱਤੇ, ਉਹਦੇ ਵਿੱਚ ਸਾਰੇ ਉਲਝ ਗਏ। ਆਪ ਜੀ ਪੜ੍ਹਦੇ ਹੋ ਨੇ, ਏਕ ਸੁਆਨ ਦੁਇ ਸੁਆਨੀ ਨਾਲ, ਭਲਕੇ ਭੌਂਕੇ ਸਦਾ ਬਿਆਲ, ਕੂੜ ਛੁਰਾ ਮੁੱਠਾ ਮੁਰਦਾਰ, ਧਾਨਕ ਰੂਪ ਰਿਆ ਕਰਤਾਰ। ਧਾਨਕ ਰੂਪ ਬਣਾ ਲਿਆ ਗੁਰੂ ਨਾਨਕ ਸਾਹਿਬ ਨੇ। ਕੁਝ ਚਾਂਦੀ ਦੇ ਰੁਪਈਆਂ ਵਿੱਚ, ਕੁਝ ਸੋਨੇ ਦੀਆਂ ਮੋਹਰਾਂ ਵਿੱਚ, ਕੁਝ ਹੀਰੇ ਮੋਤੀਆਂ ਦੇ ਵਿੱਚ ਸਾਰੇ ਉਲਝ ਕੇ ਰਹਿ ਗਏ, ਤੇ ਬਾਕੀ ਰਹਿ ਗਏ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਤੇ ਭਾਈ ਲਹਿਣਾ ਜੀ ਤੇ ਭਾਈ ਭਗੀਰਥ ਜੀ। ਸਤਿਗੁਰੂ ਜੀ ਸੋਟਾ ਲੈ ਕੇ ਮਗਰ ਚੱਲ ਪਏ। ਸੋਟਾ ਲੈ ਕੇ ਮਗਰ ਪਏ ਤੇ ਕਈ ਤਾਂ ਇਤਿਹਾਸਕਾਰ ਕਹਿੰਦੇ ਸੋਟਾ ਮਾਰ ਵੀ ਦਿੱਤਾ ਬਾਪੂ ਜੀ। ਭਾਈ ਭਗੀਰਥ ਜੀ ਝਾੜੀਆਂ ਦੇ ਓਹਲੇ ਭੱਜ ਗਏ, ਬਾਬਾ ਬੁੱਢਾ ਸਾਹਿਬ ਜੀ ਰਹਿ ਗਏ। ਬਾਬਾ ਬੁੱਢਾ ਸਾਹਿਬ ਜੀ ਦੇ ਸੋਟਾ ਵੱਜਿਆ, ਕਹਿੰਦੇ ਇਹ ਵੀ ਝਾੜੀ ਦੇ ਓਹਲੇ ਹੋ ਗਏ। ਤੇ ਕਹਿਣ ਲੱਗੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ, ਬਾਬਾ ਜੀ ਤੁਸੀਂ ਕਿਉਂ ਨਹੀਂ ਭੱਜੇ, ਓਹਲੇ ਕਿਉਂ ਹੋ ਗਏ? ਕਹਿੰਦੇ ਮਹਾਰਾਜ ਮੈਂ ਓਹਲੇ ਨਹੀਂ, ਮੈਂ ਤੇ ਹਮੇਸ਼ਾ ਤੁਹਾਡੇ ਨਾਲ ਹਾਂ, ਤੁਹਾਨੂੰ ਛੱਡ ਕੇ ਨਹੀਂ ਜਾ ਸਕਦਾ। ਤੇ ਸਾਹਿਬ ਕਹਿਣ ਲੱਗੇ ਬੁੱਢਿਆ ਜੇ ਤੂੰ ਸਾਡੇ ਤੋਂ ਓਹਲੇ ਨਹੀਂ ਤੇ ਅੱਜ ਤੋਂ ਨਾਨਕ ਵੀ ਤੇਰੇ ਤੋਂ ਓਹਲੇ ਨਹੀਂ ਹੋਵੇਗਾ, ਨਾਨਕ ਵੀ ਤੇਰੇ ਪ੍ਰਗਟ ਹੋਵੇਗਾ। ਵਰ ਬਖਸ਼ਿਸ਼ ਕੀਤਾ, ਰਹਿ ਗਏ ਇਕੱਲੇ ਭਾਈ ਲਹਿਣਾ ਜੀ। ਲਹਿਣਿਆ ਤੂੰ ਕਿਉਂ ਨਹੀਂ ਜਾਂਦਾ ਬਈ? ਮਹਾਰਾਜ ਮੈਂ ਤੁਹਾਨੂੰ ਛੱਡ ਕੇ ਕਿਤੇ ਨਹੀਂ ਜਾ ਸਕਦਾ। ਕਹਿੰਦੇ ਜਾ ਨਹੀਂ ਸਕਦਾ ਤੇ ਫਿਰ ਬਚਨ ਮੰਨ। ਕਿਹੜਾ ਬਚਨ? ਸਤਿਗੁਰੂ ਕਹਿੰਦੇ ਉਹ ਮੁਰਦਾ ਪਿਆ, ਉਸ ਮੁਰਦੇ ਨੂੰ ਖਾਣਾ ਸ਼ੁਰੂ ਕਰ ਦੇ। ਭਾਈ ਲਹਿਣਾ ਜੀ ਜਾ ਕੇ ਪਰਿਕਰਮਾ ਕਰਨ ਲੱਗ ਪਏ, ਤੇ ਜਦੋਂ ਪਰਿਕਰਮਾ ਕਰਨ ਲੱਗੇ ਸਤਿਗੁਰੂ ਗੁਰੂ ਨਾਨਕ ਸਾਹਿਬ ਕਹਿੰਦੇ ਲਹਿਣਿਆ ਖਾਂਦਾ ਕਿਉਂ ਨਹੀਂ? ਮਹਾਰਾਜ ਹੁਕਮ ਕਰੋ ਕਿਸ ਪਾਸੋਂ ਖਾਣਾ ਸ਼ੁਰੂ ਕਰਾਂ।
ਇਹ ਸਾਨੂੰ ਸਮਝਾਉਣ ਵਾਸਤੇ ਗੁਰੂ ਨਾਨਕ ਸਾਹਿਬ ਜੀ ਨੇ ਇੱਕ ਪਰਚਾ ਪਾਇਆ। ਇਹ ਵੱਖਰੀ ਬਾਤ ਕਿ ਅਸੀਂ ਇਸ ਗੱਲ ਤੇ ਮੁਤਫਿਕ ਨਾ ਹੋ ਸਕੀਏ, ਪਰ ਗੁਰੂ ਨੇ ਸਿਧਾਂਤ ਸਮਝਾਇਆ ਤੁਹਾਨੂੰ ਕਿ ਕਿੰਨੀ ਵੀ ਕਠਿਨ ਪ੍ਰੀਖਿਆ ਆ ਜਾਏ, ਸਿੱਖ ਡੋਲਦਾ ਤੇ ਨਹੀਂ। ਮਹਾਰਾਜ ਕਹਿੰਦੇ ਪੈਰਾਂ ਵੱਲੋਂ ਸ਼ੁਰੂ ਕਰ। ਪੈਰਾਂ ਵੱਲੋਂ ਜਦੋਂ ਕੱਪੜਾ ਚੁੱਕਿਆ ਤੇ ਮਹਾਕਵੀ ਸੰਤੋਖ ਸਿੰਘ ਜੀ, ਭਾਈ ਬਾਲਾ ਜੀ ਦੀ ਜਨਮ ਸਾਖੀ, ਭਾਈ ਮਿਹਰਬਾਨ ਜੀ ਦੀ ਸਨ ਜਨਮ ਸਾਖੀ, ਭਾਈ ਮਨੀ ਸਿੰਘ ਜੀ ਦੀ ਸਨ ਜਨਮ ਸਾਖੀ, ਬਹੁਤਿਆਂ ਦੀ ਇਹ ਅਗਵਾਈ ਗਵਾਹੀ ਹੈ। ਕਹਿੰਦੇ ਉੱਥੇ ਕੜਾਹ ਪ੍ਰਸ਼ਾਦ ਗਰਮ ਗਰਮ ਜਾਂ ਮਠਿਆਈ ਕਹਿ ਲੋ ਸੀ। ਹੈਰਾਨ ਹੋ ਗਏ ਤੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਕਹਿੰਦੇ, ਲਹਿਣਿਆ ਤੂੰ ਪਾਸ ਹੋ ਗਿਆ, ਤੂੰ ਗਿਆ ਨਹੀਂ। ਕਹਿੰਦੇ ਮਹਾਰਾਜ ਜਿਨ੍ਹਾਂ ਦੇ ਘਰ ਸੀ ਉਹ ਚਲੇ ਗਏ, ਜਿਨ੍ਹਾਂ ਦੇ ਪਰਿਵਾਰ ਸੀ ਉਹ ਚਲੇ ਗਏ, ਪਰ ਮੇਰਾ ਤੇ ਹੈ ਹੀ ਸਭ ਕੁਝ ਤੂੰ।